ਡਾਕਟਰ ਸੁਰਜੀਤ ਸਿੰਘ ਪਾਤਰ ਜੀ ਅੱਜ ਸਵੇਰੇ ਹੀ ਹਾਰਟ ਅਟੈਕ ਹੋਣ ਕਰਕੇ ਅਕਾਲ ਚਲਾਣਾ ਕਰ ਗਏ ਨੇ ਅਤੇ ਉਨਾਸੀ ਸਾਲ ਦੀ ਉਮਰ ਦੇ ਵਿੱਚ ਉਹ ਵਾਹਿਗੁਰੂ ਨੂੰ ਪਿਆਰੇ ਹੋ ਗਏ ਨੇ। ਪੰਜਾਬੀ ਭਾਸ਼ਾ ਦੇ ਵਿੱਚ, ਪੰਜਾਬੀ ਸਾਹਿਤ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਨਾਮ ਸੀ। ਪੰਜਾਬੀ ਮਾਂ ਬੋਲੀ ਨੂੰ, ਪੰਜਾਬੀ ਭਾਸ਼ਾ ਨੂੰ ਅੱਜ ਬਹੁਤ ਵੱਡਾ ਘਾਟਾ ਪੈ ਗਿਆ। ਵੈਸੇ ਤਾਂ ਦੋਸਤੋ, ਦੁਨੀਆ ਦੇ ਵਿੱਚੋਂ ਕੋਈ ਵੀ ਇਨਸਾਨ ਚਲਾ ਜਾਵੇ, ਭਾਵੇਂ ਉਹ ਛੋਟਾ, ਵੱਡਾ, ਤਕੜਾ, ਮਾੜਾ, ਅਮੀਰ, ਗਰੀਬ, ਜਿਹੜਾ ਮਰਜ਼ੀ ਹੋਵੇ, ਸੰਸਾਰ ਨੂੰ ਘਾਟਾ ਤਾਂ ਕਿਸੇ ਨਾ ਕਿਸੇ ਪੱਖ ਤੋਂ ਜ਼ਰੂਰ ਪੈਂਦਾ ਹੈ, ਕਿਉਂਕਿ ਹਰ ਇੱਕ ਬੰਦੇ ਦੀ ਆਪਣੀ ਹੋਂਦ ਹੁੰਦੀ ਹੈ, ਆਪਣੀ ਪਹਿਚਾਣ ਹੁੰਦੀ ਹੈ। ਹਰ ਇੱਕ ਬੰਦਾ ਸਪੈਸ਼ਲ ਹੁੰਦਾ ਹੈ, ਇੰਪੋਰਟੈਂਟ ਹੁੰਦਾ ਹੈ, ਯੂਨੀਕ ਹੁੰਦਾ ਹੈ। ਹਰ ਇੱਕ ਬੰਦੇ ਦੇ ਵਿੱਚ ਆਪਣੇ ਗੁਣ ਔਗਣ ਹੁੰਦੇ ਨੇ। ਪਰ ਗੱਲ ਇਹ ਹੈ, ਜਦੋਂ ਕੋਈ ਬੰਦਾ ਕਾਫੀ ਫੇਮਸ ਹੁੰਦਾ ਹੈ, ਪ੍ਰਸਿੱਧ ਹੁੰਦਾ ਹੈ, ਲੋਕਾਂ ਦੇ ਬਹੁਤ ਸਾਰੇ ਲੋਕਾਂ ਦੇ ਦਿਲਾਂ ਦੇ ਵਿੱਚ ਹੁੰਦਾ ਹੈ, ਬਹੁਤ ਸਾਰੇ ਲੋਕ ਉਹਦੇ ਫੈਨ ਹੁੰਦੇ ਨੇ, ਉਹਨਾਂ ਨੂੰ ਪਸੰਦ ਕਰਦੇ ਨੇ, ਤਾਂ ਫਿਰ ਇਹ ਸੁਭਾਵਿਕ ਹੈ ਕਿ ਸੰਸਾਰ ਨੂੰ ਬਹੁਤ ਵੱਡਾ ਘਾਟਾ।